ਪਿਛਲੇ ਵਰ੍ਹਿਆਂ ਦੌਰਾਨ ਪੰਜਾਬ ਦੇ ਵਿੱਚ ਕੁਝ ਅਜਿਹੀਆਂ ਅਣਸੁਖਾਵੀਆਂ ਘਟਨਾਵਾਂ ਵਾਪਰੀਆਂ ਜਿਨ੍ਹਾਂ ਨੇ ਪੰਜਾਬ ਦੇ ਸਿਆਸੀ ਮਾਹੌਲ ਨੂੰ ਕਾਫੀ ਗੰਧਲਾ ਕੀਤਾ। ਪੰਜਾਬ ਦੀਆਂ ਕਈ ਸ਼ਖਸੀਅਤਾਂ ਇਹਨਾਂ ਮਾਮਲਿਆਂ ਨੂੰ ਲੈ ਕੇ ਵਾਦਾਂ ਅਤੇ ਵਿਵਾਦਾਂ ਦੇ ਵਿੱਚ ਘਿਰੀਆਂ ਰਹੀਆਂ। ਇਹਨਾਂ ਹੀ ਮਾਮਲਿਆਂ ਨਾਲ ਜੁੜਿਆ ਹੋਇਆ ਹੈ ਇੱਕ ਵਿਅਕਤੀ ਪ੍ਰਦੀਪ ਕਲੇਰ। ਪ੍ਰਦੀਪ ਕਲੇਰ ਦੀਆਂ ਪਿਛਲੇ ਦਿਨਾਂ ਦੌਰਾਨ ਟੈਲੀਵਿਜ਼ਨ ਚੈਨਲਾਂ ਤੇ ਜਾਂ ਇਹ ਕਹਿ ਲਈਏ ਵੀ ਡਿਜੀਟਲ ਪਲੇਟਫਾਰਮਸ ਦੇ ਵੱਖ-ਵੱਖ ਪਲੇਟਫਾਰਮਾਂ ਤੇ ਆਈਆਂ ਇੰਟਰਵਿਊਜ਼ ਦੌਰਾਨ ਇੱਕ ਚਿਹਰਾ ਵਾਰ-ਵਾਰ ਸਾਹਮਣੇ ਆਇਆ ਹੈ। ਉਹ ਚਿਹਰਾ ਹੈ ਲਖਵੀਰ ਸਿੰਘ ਲੱਖੀ, ਜੋ ਬਾਦਲ ਪਰਿਵਾਰ ਦਾ ਖਾਸਮ ਖਾਸ ਰਿਹਾ ਹੈ। ਉਹਨਾਂ ਦੇ ਸਿਰਫ ਵਪਾਰਕ ਹਿੱਤਾਂ ਦੀ ਹੀ ਉਹ ਪੈਰਵੀ ਕਹਿ ਲਈਏ ਜਾਂ ਰਾਖੀ ਕਹਿ ਲਈਏ ਜਾਂ ਦੇਖਾ ਦੇਖੀ ਨਹੀਂ ਸੀ ਕਰਦਾ, ਬਲਕਿ ਹੋਰਨਾਂ ਕੰਮਾਂ ਦੇ ਵਿੱਚ ਵੀ ਉਹਦੀ ਸ਼ਮੂਲੀਅਤ ਆਮ ਤੌਰ ਤੇ ਮੰਨੀ ਜਾਂਦੀ ਸੀ। ਲਖਵੀਰ ਸਿੰਘ ਲੱਖੀ ਨਾਂ ਦਾ ਇਹ ਸ਼ਖਸ, ਜੋ ਕਿ ਬਰਨਾਲਾ ਜ਼ਿਲ੍ਹੇ ਦਾ ਰਹਿਣ ਵਾਲਾ ਹੈ, ਇਹਨਾਂ ਦਿਨਾਂ ਦੌਰਾਨ ਬਾਦਲ ਪਰਿਵਾਰ ਤੋਂ ਅਲੱਗ ਹੋ ਕੇ ਉਹ ਕੀ ਕਰ ਰਿਹਾ ਹੈ, ਕਿਸ ਤਰ੍ਹਾਂ ਉਹ ਆਪਣੇ ਵਪਾਰ ਨੂੰ ਵਧਾ ਰਿਹਾ ਹੈ, ਕਿਸ ਤਰ੍ਹਾਂ ਦੀ ਜ਼ਿੰਦਗੀ ਜਿਉ ਰਿਹਾ ਹੈ, ਇਹ ਅਸੀਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਕਿਉਂਕਿ ਪ੍ਰਦੀਪ ਕਲੇਰ ਨੇ ਇੱਕ ਚੀਜ਼ ਜ਼ਰੂਰ ਸਾਹਮਣੇ ਲਿਆਂਦੀ ਹੈ। ਇਸ ਗੱਲ ਬਾਰੇ ਤਾਂ ਜਾਂ ਲੱਖੀ ਜਾਣਦਾ ਹੈ ਜਾਂ ਸੁਖਬੀਰ ਸਿੰਘ ਬਾਦਲ ਜਾਣਦੇ ਹੈ ਜਾਂ ਪ੍ਰਦੀਪ ਕਲੇਰ ਜਾਣਦਾ ਹੈ, ਪਰ ਪ੍ਰਦੀਪ ਕਲੇਰ ਨੇ ਇਹ ਦਾਅਵਾ ਕੀਤਾ ਹੈ ਵੀ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨਾਲ ਸੁਖਬੀਰ ਸਿੰਘ ਬਾਦਲ ਦੀਆਂ ਜਿੰਨੀਆਂ ਵੀ ਮੀਟਿੰਗਾਂ ਹੋਈਆਂ, ਉਹਨਾਂ ਵਿੱਚੋਂ ਜ਼ਿਆਦਾਤਰ ਦਾ ਚਸ਼ਮਦੀਦ ਗਵਾਹ ਜੇਕਰ ਪ੍ਰਦੀਪ ਕਲੇਰ ਹੈ ਤਾਂ ਲਖਵੀਰ ਸਿੰਘ ਲੱਖੀ ਨਾਂ ਦਾ ਸ਼ਖਸ ਵੀ ਉਹਨਾਂ ਦਾ ਗਵਾਹ ਹੈ, ਜਿਸ ਬਾਰੇ ਪ੍ਰਦੀਪ ਕਲੇਰ ਨੇ ਦਾਅਵਾ ਕੀਤਾ ਹੈ ਕਿ ਉਹ ਕਾਰ ਚਲਾ ਕੇ ਸੁਖਬੀਰ ਸਿੰਘ ਬਾਦਲ ਨੂੰ ਬਿਠਾ ਕੇ ਡੇਰਾ ਮੁਖੀ ਨੂੰ ਮੁਲਾਕਾਤ ਕਰਾਉਣ ਲਈ ਲੈ ਕੇ ਜਾਂਦਾ ਰਿਹਾ ਹੈ। ਤੁਸੀਂ ਇਸ ਸਾਡੀ ਵੀਡੀਓ ਦੇ ਵਿੱਚ ਲਖਵੀਰ ਸਿੰਘ ਲੱਖੀ ਬਾਰੇ ਵਿਸਥਾਰ ਨਾਲ ਜਾਣੋਗੇ।
ਪੰਜਾਬ ਦੇ ਬਰਨਾਲਾ ਜ਼ਿਲ੍ਹੇ ਦੇ ਹੰਡਿਆਇਆ ਕਸਬੇ ਨਾਲ ਸਬੰਧ ਰੱਖਣ ਵਾਲੇ ਇਸ ਸ਼ਖਸ ਦਾ ਨਾਂ ਹੈ ਲਖਵੀਰ ਸਿੰਘ ਉਰਫ ਲੱਖੀ ਜ਼ੈਲਦਾਰ। ਇੱਕ ਆਮ ਤੇ ਸਿੱਧੇ ਸਾਦੇ ਕਿਸਾਨ ਪਰਿਵਾਰ ਵਿੱਚ ਜੰਮਿਆ ਲੱਖੀ ਇੱਕ ਦਿਨ ਰਾਜਸੀ ਲੋਕਾਂ ਨਾਲ ਯਾਰੀ ਗੰਢਣ ਤੋਂ ਬਾਅਦ ਵੱਡਾ ਕਾਰੋਬਾਰ ਖੜਾ ਕਰ ਲਵੇਗਾ, ਇਹ ਗੱਲ ਤਾਂ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੀ ਸੋਚੀ। ਖੈਰ, ਗੱਲ ਕਰਦੇ ਹਾਂ ਇਸ ਵਿਅਕਤੀ ਦੇ ਆਤਿਸ਼ਬਾਜ਼ੀ ਵਾਂਗ ਇੱਕਦਮ ਉਤਾਂਹ ਨੂੰ ਚੜ੍ਹਨ ਦੀ। ਇਸ ਪਿੰਡ ਵਾਸੀ ਦੇ ਪੁਰਾਣੇ ਸਾਥੀ ਦੱਸਦੇ ਨੇ ਕਿ ਸਾਲ 2002 ਤੱਕ ਇਹ ਵਿਅਕਤੀ ਵੀ ਇੱਕ ਬੇਹੱਦ ਸਾਧਾਰਨ ਵਿਅਕਤੀ ਵਾਂਗ ਹੀ ਵਿਚਰਦਾ ਸੀ, ਪਰ ਉਦੋਂ ਤੱਕ ਕਿਸੇ ਨੂੰ ਚੇਤਾ ਵੀ ਨਹੀਂ ਸੀ ਕਿ ਪੰਜਾਬ ਦੇ ਇੱਕ ਵੱਡੇ ਰਾਜਸੀ ਘਰਾਣੇ ਦੇ ਕੰਧਾੜੇ ਚੜ੍ਹ ਕੇ ਬੱਸਾਂ ਤੇ ਝੂਟੇ ਲੈਣ ਵਾਲਾ ਲੱਖੀ ਇੱਕ ਦਿਨ ਲੱਖੀ ਬਾਦਸ਼ਾਹ ਬਣ ਜਾਵੇਗਾ। ਦਿਨਾਂ ਵਿੱਚ ਹੀ ਇੱਕ ਵੱਡਾ ਕਾਰੋਬਾਰ ਖੜਾ ਕਰਨ ਦੇ ਤੌਰ ਤਰੀਕੇ ਤੇ ਜਾਦੂ ਜੇਕਰ ਕਿਸੇ ਨੇ ਸਿੱਖਣਾ ਹੋਵੇ ਤਾਂ ਲੱਖੀ ਤੋਂ ਸਿੱਖੇ।
ਚੰਡੀਗੜ੍ਹ ਬਠਿੰਡਾ ਸੜਕ ਤੇ ਬਰਨਾਲਾ ਦੇ ਨਜ਼ਦੀਕ ਦੁਨੀਆ ਭਰ ਦੇ brands Cali Roots, Pepe Jeans, Monte Carlo, Stesco, Puma, Blackberry, Octave Metal, Cantabil, Louis Philippe, Metro, Susan L Solly, Tommy Hilfiger, Peter England, Lee Cooper, Woodland, Bata, Sports King, MI Arks, Raymond, Colour Plus, Ford Cleans, Liverpool, Club York, Blue Parrot, Calvin Klein, US Polo, Knockout, Jockey, Londonderry, Nike, Asics, Duke, Calcento, Copcon, Cotel, Liberty, Neva, Red Tape, Under Armour, Crocs, Numero Uno, Adidas ਵਾਲੀ ਸ਼ੋਰੂਮਾਂ ਵਾਲੀ ਮਾਰਕੀਟ ਬਣ ਗਈ ਹੈ। ਚਰਚਾ ਤਾਂ ਇਹ ਵੀ ਹੈ ਕਿ ਇੱਥੇ ਹਵੇਲੀ, ਟਿਮ ਹਾਰਟਨ ਤੇ ਹੋਟਲ ਤਾਜ ਵੀ ਆ ਰਿਹਾ ਹੈ। ਬਰਨਾਲਾ ਪੰਜਾਬ ਦਾ ਅਜਿਹਾ ਖੇਤਰ ਹੈ ਜਿੱਥੇ ਲੋਕ ਪਾਣੀ ਨੂੰ ਤਰਸਣ ਲੱਗੇ ਨੇ ਤੇ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਖਤਰਨਾਕ ਹੱਦ ਤੱਕ ਹੇਠਾਂ ਚਲਿਆ ਜਾਣ ਵਾਲਾ ਐਲਾਨ ਦਿੱਤਾ ਗਿਆ ਹੈ, ਭਾਵ ਡਾਰਕ ਜ਼ੋਨ ਐਲਾਨਿਆ ਗਿਆ ਤੇ ਫਸਲਾਂ ਲਈ ਪਾਣੀ ਦੀ ਕਮੀ ਚਿਰਾਂ ਤੋਂ ਰੜਕ ਰਹੀ ਹੈ। ਉਸ ਧਰਤੀ ਤੇ ਨਹਿਰੀ ਪਾਣੀ ਦੀ ਵਰਤੋਂ ਕਰਕੇ ਬਣਾਈ ਹੋਈ ਬੇਹੱਦ ਖੂਬਸੂਰਤ ਲੇਕ ਦੇ ਨਜ਼ਾਰੇ ਲੈਂਦੇ ਲੋਕਾਂ ਨੂੰ ਜਦੋਂ ਦੇਖਦੇ ਹੋ ਤਾਂ ਇੱਕ ਵਾਰ ਤੁਹਾਨੂੰ ਹੈਰਾਨੀ ਵੀ ਹੁੰਦੀ ਹੈ ਕਿ ਜਿਸ ਪੰਜਾਬ ਵਿੱਚ ਪਾਣੀ ਦੀ ਕਮੀ ਦੀ ਗੱਲ ਚੱਲਦੀ ਹੋਵੇ, ਉੱਥੇ ਲੇਕ ਦੇ ਨਜ਼ਾਰੇ ਲੈਣ ਲਈ ਵਾਧੂ ਨਹਿਰੀ ਪਾਣੀ ਵੀ ਹੈ। ਚੰਡੀਗੜ੍ਹ ਬਠਿੰਡਾ ਕੌਮੀ ਮਾਰਗ ਤੇ ਬਣੇ ਇਸ ਟਿਕਾਣੇ ਤੇ ਦੁਨੀਆ ਭਰ ਵਿੱਚ ਮਸ਼ਹੂਰ ਕੌਫੀ ਤੇ ਖਾਣ ਪੀਣ ਦੇ ਰੈਸਟੋਰੈਂਟ ਦੇਖ ਕੇ ਇੱਕ ਵਾਰੀ ਤਾਂ ਹਰ ਬੰਦਾ ਚੌਂਕ ਜਾਂਦਾ ਹੈ। ਵਿਦੇਸ਼ਾਂ ਤੋਂ ਪੰਜਾਬ ਆਉਣ ਵਾਲਿਆਂ, ਕੌਮੀ ਮਾਰਗ ਤੋਂ ਗੁਜ਼ਰਨ ਵਾਲਿਆਂ ਤੇ ਫਿਰ ਚੰਡੀਗੜ੍ਹ ਲਈ ਸਟਾਰਬਕਸ ਵਰਗੀਆਂ ਕੌਫੀ ਦੀਆਂ ਦੁਕਾਨਾਂ, ਬਰਗਰ ਕਿੰਗ, KFC ਸਣੇ Nick Baker, McDonald's, Skechers, Starbucks, Pyramid, Coffee ਤੇ ਸਵਾਗਤ ਵਰਗੇ ਅਣਗਿਣਤ ਰੈਸਟੋਰੈਂਟ ਬਰਨਾਲੇ ਵਿੱਚ ਖੁੱਲ੍ਹ ਜਾਣੇ ਕਿਸੇ ਅਚੰਭੇ ਤੋਂ ਘੱਟ ਨਹੀਂ ਨੇ। ਪੁਲਿਸ ਦੇ ਜਿਹੜੇ ਅਫਸਰ ਲੱਖੀ ਦੇ ਪਿੱਛੇ ਆਪਣੀ ਪੋਸਟਿੰਗ ਲਈ ਭੱਜੇ ਫਿਰਦੇ ਸਨ, ਅੱਜ ਏਡਾ ਵੱਡਾ ਕਾਰੋਬਾਰ ਦੇਖ ਕੇ ਇੱਕ ਵਾਰੀ ਤਾਂ ਠਠੰਬਰ ਜਾਂਦੇ ਨੇ ਤੇ ਮੂੰਹ ਵਿੱਚ ਉਂਗਲਾਂ ਲੈ ਕੇ ਸਿਰਫ ਇੰਨਾ ਹੀ ਕਹਿ ਪਾਉਂਦੇ ਨੇ ਕਿ ਕਿਹੜੀ ਗਿੱਦੜ ਸਿੰਗੀ ਹੈ ਲੱਖੀ ਕੋਲ, ਕਿਉਂਕਿ ਇਸ ਵਪਾਰਕ ਟਿਕਾਣੇ ਦੇ ਸਥਾਪਿਤ ਹੋਣ ਨੇ ਲੱਖੀ ਦੀ ਪ੍ਰਸਿੱਧੀ ਨੂੰ ਚਾਰ ਚੰਨ ਲਾ ਦਿੱਤੇ। ਹੁਣ ਹਰ ਕੋਈ ਅਮੀਰ ਬਣਨ ਦੇ ਚੱਕਰ ਵਿੱਚ ਲੱਖੀ ਤੋਂ ਸਲਾਹ ਮਸ਼ਵਰੇ ਲੈਣ ਲੱਗਿਆ ਤੇ ਬਾਦਲਾਂ ਦੇ ਸਹਾਰੇ ਅਣਕਿਆਸੀ ਤਰੱਕੀ ਕਰਨ ਵਾਲੇ ਲੱਖੀ ਨੂੰ ਪੈਸਾ ਕਮਾਉਣ ਦੇ ਮਾਮਲੇ ਵਿੱਚ ਲੋਕੀ ਸੱਤਾਂ ਪੱਥਰਾਂ ਦਾ ਤਾਰੂ ਮੰਨਣ ਲੱਗੇ ਨੇ। ਲੱਖੀ ਦੀ ਮੌਜੂਦਾ ਚੜ੍ਹਤ ਬਾਰੇ ਚਰਚਾ ਕਰਨ ਲੱਗਿਆਂ ਪਿਛੋਕੜ ਵਿੱਚ ਜਾਣਾ ਬਹੁਤ ਜ਼ਰੂਰੀ ਹੈ। ਸੂਬੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਮੁੱਖ ਮੰਤਰੀ ਹੁੰਦਿਆਂ ਜਦੋਂ ਬਾਦਲਾਂ ਦੇ ਚੇਲੇ ਜਾਂ ਇਹ ਕਹਿ ਲਓ ਕਿ ਵਪਾਰ ਸਾਂਭਣ ਵਾਲੇ ਜੇਲ੍ਹਾਂ ਵਿੱਚ ਜਾਣ ਲੱਗੇ ਤਾਂ ਬਾਦਲਾਂ ਦੀ ਟਰਾਂਸਪੋਰਟ ਕੰਪਨੀ ਚਲਾਉਣ ਲਈ ਲੱਖੀ ਨੂੰ ਕਮਾਨ ਸੌਂਪੀ ਗਈ। ਅਕਸਰ ਦੇਖਿਆ ਗਿਆ ਕਿ ਸਿਆਸਤ ਵਿੱਚ ਉਲਟ ਫੇਰ ਹੁੰਦਿਆਂ ਦੇਰ ਨਹੀਂ ਲੱਗਦੀ ਤੇ ਜਦੋਂ ਸਾਲ 2007 ਵਿੱਚ ਬਾਦਲ ਪਰਿਵਾਰ ਪੰਜਾਬ ਦੀ ਸੱਤਾ ਤੇ ਕਬਜ਼ ਹੋ ਗਿਆ ਤਾਂ ਲੱਖੀ ਦੇ ਇੱਕ ਤਰ੍ਹਾਂ ਨਾਲ ਭਾਗ ਖੁੱਲ੍ਹ ਗਏ।
ਇਹ ਮੰਨਿਆ ਜਾ ਰਿਹਾ ਹੈ ਕਿ ਲੱਖੀ ਦੇ ਦਿਮਾਗ ਦੀ ਹੀ ਕਾਢ ਸੀ ਕਿ ਸੱਤਾ ਦੇ ਜ਼ੋਰ ਨਾਲ ਬਾਦਲਾਂ ਦਾ ਟਰਾਂਸਪੋਰਟ ਦਾ ਵਪਾਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਨ ਲੱਗਿਆ। ਪੰਜਾਬ ਦੀਆਂ ਨਿੱਕੀਆਂ ਮੋਟੀਆਂ ਟਰਾਂਸਪੋਰਟ ਕੰਪਨੀਆਂ ਬਾਦਲਾਂ ਦੀਆਂ ਟਰਾਂਸਪੋਰਟ ਕੰਪਨੀਆਂ ਦੇ ਅਧੀਨ ਆ ਗਈਆਂ, ਭਾਵ ਖਰੀਦ ਲਈਆਂ ਗਈਆਂ। ਪੰਜਾਬ ਦੇ ਤਕਰੀਬਨ ਹਰੇਕ ਰੂਟ ਤੇ ਬਾਦਲਾਂ ਦੀਆਂ ਕੰਪਨੀਆਂ ਦੀਆਂ ਬੱਸਾਂ ਦੇਖੀਆਂ ਜਾ ਸਕਦੀਆਂ ਨੇ। ਬਾਦਲ ਪਰਿਵਾਰ ਦੇ ਕਰੀਬੀਆਂ ਦਾ ਦੱਸਣਾ ਹੈ ਕਿ ਟਰਾਂਸਪੋਰਟ ਕੰਪਨੀਆਂ ਦੇ ਵਪਾਰ ਵਿੱਚ ਬੇਸ਼ੁਮਾਰ ਕਾਮਯਾਬੀ ਤੋਂ ਬਾਅਦ ਲੱਖੀ ਬਾਦਲਾਂ ਦਾ ਬੇਹੱਦ ਭਰੋਸੇਯੋਗ ਬੰਦਾ ਬਣ ਗਿਆ ਤੇ ਹੋਰਨਾਂ ਵਪਾਰਕ ਕੰਮਾਂ ਵਿੱਚ ਵੀ ਦਖਲ ਵਧ ਗਿਆ। ਬਾਦਲਾਂ ਦੀਆਂ ਟਰਾਂਸਪੋਰਟ ਤੇ ਹੋਟਲਾਂ ਨੂੰ ਚਲਾਉਣ ਵਾਲੀਆਂ ਕੰਪਨੀਆਂ ਦੇ ਸਰਕਾਰੀ ਰਿਕਾਰਡ ਨੂੰ ਘੋਖਿਆਂ ਪਤਾ ਲੱਗਦਾ ਹੈ ਕਿ ਕੰਪਨੀਆਂ ਵਿੱਚ ਲਖਬੀਰ ਸਿੰਘ ਲੱਖੀ ਡਾਇਰੈਕਟਰ ਵਜੋਂ ਨਾਮ ਬੋਲਦਾ ਸੀ। ਕਈ ਕੰਪਨੀਆਂ ਵਿੱਚ ਤਾਂ ਸ਼ੇਅਰ ਹੋਲਡਰ ਵੀ ਸੀ। ਬਾਦਲਾਂ ਦੇ ਕਾਰੋਬਾਰ ਨੂੰ ਦੇਖਦਾ ਹੋਣ ਕਰਕੇ ਚਰਚਾਵਾਂ ਦਾ ਦੌਰ ਭਾਰੂ ਸੀ ਕਿ ਲੱਖੀ ਤਾਂ ਹੁਣ ਬਾਦਲ ਸਰਕਾਰ ਵਿੱਚ ਵੀ ਹੱਥ ਮਾਰਨ ਲੱਗਾ ਹੈ। ਇੱਥੋਂ ਤੱਕ ਵੀ ਚਰਚਾ ਸੀ ਕਿ ਅਫਸਰ ਇਸ ਸ਼ਖਸ ਦੀ ਚੌਕੀ ਭਰਦੇ ਹੋਏ ਮਾਣ ਮੱਤਾ ਮਹਿਸੂਸ ਕਰਦੇ ਸਨ। ਸੀਨੀਅਰ ਅਧਿਕਾਰੀ ਮੰਨਦੇ ਸਨ ਕਿ ਇਹ ਵਿਅਕਤੀ ਮਹਿਜ਼ ਟਰਾਂਸਪੋਰਟ ਵਿਭਾਗ ਵਿੱਚ ਅਫਸਰਾਂ ਦੀਆਂ ਤਾਇਨਾਤੀਆਂ ਹੀ ਨਹੀਂ, ਸਗੋਂ ਪੁਲਿਸ ਵਿਭਾਗ ਵਿੱਚ ਵੀ SHO ਤੋਂ ਲੈ ਕੇ DIG ਤੇ IG ਪੱਧਰ ਤੱਕ ਦੇ ਅਧਿਕਾਰੀਆਂ ਦੀ ਤਾਇਨਾਤੀ ਵਿੱਚ ਅਕਸਰ ਭੂਮਿਕਾ ਨਿਭਾਉਂਦਾ ਰਿਹਾ ਹੈ। ਗੱਲ ਕੀ ਸੀਨੀਅਰ ਪੁਲਿਸ ਅਫਸਰ ਤਾਂ ਆਪਣੇ ਵਿਭਾਗ ਦੇ ਉਹਨਾਂ ਅਫਸਰਾਂ ਜੋ ਲੱਖੀ ਦੇ ਕਰੀਬੀ ਸਨ ਨੂੰ ਲੱਖੀ ਕਾਡਰ ਆਖਦੇ ਸੰਬੋਧਨ ਕਰਦੇ ਸਨ। ਇੱਕ ਵਾਰੀ ਤਾਂ ਇਹ ਗੱਲ ਵੀ ਅਖਬਾਰਾਂ ਦੀਆਂ ਸੁਰਖੀਆਂ ਦੀ ਸ਼ਿੰਗਾਰ ਬਣੀ ਸੀ ਕਿ ਲੱਖੀ ਨੇ ਮੁੱਖ ਮੰਤਰੀ ਦੀ ਸਰਕਾਰੀ ਰਿਹਾਇਸ਼ ਤੇ ਬਾਦਲਾਂ ਦੇ ਬੇਹੱਦ ਕਰੀਬੀ ਇੱਕ IAS ਅਫਸਰ ਦੀ 5-7 ਹੋਰਨਾਂ ਵਿਅਕਤੀਆਂ ਦੇ ਸਾਹਮਣੇ ਚੰਗੀ ਲਾਪਾਹੀ ਨਹੀਂ ਸੀ ਕੀਤੀ, ਸਗੋਂ ਦੋ ਹੱਥ ਕਰਨ ਲਈ ਵੀ ਵੰਗਾਰ ਦਿੱਤਾ ਸੀ। ਇਸ ਮਾਮਲੇ ਤੇ ਇੱਕ ਤਰ੍ਹਾਂ ਨਾਲ ਮਿੱਟੀ ਹੀ ਪਾ ਦਿੱਤੀ ਗਈ ਸੀ। ਇਸ ਘਟਨਾ ਤੋਂ ਸਾਬਤ ਹੁੰਦਾ ਹੈ ਕਿ ਬਾਦਲਾਂ ਦੇ ਰਾਜ ਵਿੱਚ ਲੱਖੀ ਦੀ ਚੜ੍ਹਤ ਇੰਨੀ ਸੀ ਕਿ ਮੁੱਖ ਮੰਤਰੀ ਦੀ ਰਿਹਾਇਸ਼ ਤੇ ਹੋਈ ਘਟਨਾ ਦਾ ਨੋਟਿਸ ਲੈਣ ਦੀ ਕਿਸੇ ਦੀ ਹਿੰਮਤ ਨਹੀਂ ਸੀ ਪਈ। ਸਾਲ 2009 ਵਿੱਚ ਜਦੋਂ ਬਠਿੰਡਾ ਪਾਰਲੀਮਾਨੀ ਹਲਕੇ ਤੋਂ ਬਾਦਲ ਪਰਿਵਾਰ ਦੀ ਨੂੰਹ ਹਰਸਿਮਰਤ ਕੌਰ ਬਾਦਲ ਨੇ ਸੱਤਾ ਵਿੱਚ ਐਂਟਰੀ ਕੀਤੀ ਤਾਂ ਲੱਖੀ ਨੂੰ ਵੀ ਇੱਕ ਵਿਧਾਨ ਸਭਾ ਹਲਕੇ ਵਿੱਚ ਤਾਇਨਾਤ ਕੀਤਾ ਗਿਆ। ਲੱਖੀ ਨੂੰ ਅਕਸਰ ਬੀਬੀ ਜਾਂ ਕਾਕੇ ਦੇ ਇਰਦ-ਗਿਰਦ ਹੀ ਦੇਖਿਆ ਜਾਂਦਾ ਸੀ। ਬਾਦਲਾਂ ਨੇ ਲੱਖੀ ਦੀਆਂ ਲਗਾਮਾਂ ਇੰਨੀਆਂ ਖੁੱਲ੍ਹੀਆਂ ਛੱਡ ਦਿੱਤੀਆਂ ਕਿ ਦਰੀਆਂ ਵਿਛਾਉਣ ਵਾਲੇ ਜਥੇਦਾਰ ਲੱਖੀ ਦੇ ਇੱਕ ਤਰ੍ਹਾਂ ਨਾਲ ਅਧੀਨ ਕਰ ਦਿੱਤੇ ਗਏ। ਸਾਲ 2017 ਵਿੱਚ ਬਾਦਲਾਂ ਦੇ ਸੱਤਾ ਚੋਂ ਬਾਹਰ ਹੁੰਦਿਆਂ ਹੀ ਲੱਖੀ ਬਾਦਲਾਂ ਤੋਂ ਲਾਂਭੇ ਹੋ ਗਿਆ। ਕਿਹਾ ਤਾਂ ਇਹ ਵੀ ਜਾਂਦਾ ਕਿ ਬਾਦਲਾਂ ਨੇ ਲੱਖੀ ਨੂੰ ਮੱਖਣ ਵਿੱਚੋਂ ਵਾਲ ਵਾਂਗ ਕੱਢ ਕੇ ਬਾਹਰ ਕਰ ਦਿੱਤਾ, ਪਰ ਕਈ ਵਾਰੀ ਕੁੱਬੇ ਦੇ ਲੱਤ ਵੱਜੀ ਜ਼ਿਆਦਾ ਰਾਸ ਆ ਜਾਂਦੀ ਹੈ। ਬਿਲਕੁਲ ਉਸੇ ਤਰ੍ਹਾਂ ਬਾਦਲ ਪਰਿਵਾਰ ਤੋਂ ਲਾਂਭੇ ਹੋ ਜਾਣ ਤੋਂ ਬਾਅਦ ਲੱਖੀ ਨੇ ਇਹ ਵਪਾਰ ਖੜ੍ਹਾ ਕਰਨ ਦੀ ਵਿਉਂਤ ਬਣਾਈ। ਦੇਖਦਿਆਂ ਹੀ ਦੇਖਦਿਆਂ ਵੱਡੀਆਂ ਇਮਾਰਤਾਂ ਖੜ੍ਹੀਆਂ ਹੋ ਗਈਆਂ।
ਲੱਖੀ ਦੇ ਵਿਰੋਧੀ ਅਕਸਰ ਇਹ ਚਰਚਾ ਕਰਿਆ ਕਰਦੇ ਸਨ ਕਿ ਬਾਦਲਾਂ ਤੋਂ ਲਾਂਭੇ ਹੋ ਕੇ ਲੱਖੀ ਸ਼ਾਇਦ ਹੁਣ ਨਾ ਘਰ ਦਾ ਰਹੇ ਨਾ ਘਾਟ ਦਾ, ਪਰ ਸੱਤਾ ਦੇ ਸਹਾਰੇ ਬਣਾਏ ਸਬੰਧ ਅਤੇ ਸਰਮਾਏ ਨੇ ਲੱਖੀ ਦੀ ਬਾਦਸ਼ਾਹਤ ਕਾਇਮ ਕਰ ਦਿੱਤੀ। ਬਾਦਲਾਂ ਤੋਂ ਲਾਂਭੇ ਹੋਣ ਤੋਂ ਬਾਅਦ ਇਹ ਵਿਅਕਤੀ ਕਾਂਗਰਸੀਆਂ ਤੇ ਆਮ ਆਦਮੀਆਂ ਦਾ ਵੀ ਚਹੇਤਾ ਬਣ ਗਿਆ ਹੈ। ਕੌਮੀ ਮਾਰਗ ਤੋਂ ਲੰਘਣ ਵਾਲੇ ਨੇਤਾ, ਅਭਿਨੇਤਾ ਤੇ ਅਫਸਰ ਅੱਜ ਲੱਖੀ ਦੀਆਂ ਗੱਲਾਂ ਕਰਦੇ ਨੇ। ਇਸ ਜ਼ਮੀਨ ਦੀ ਵੀ ਲੱਖੀ ਵੱਲੋਂ ਵਪਾਰਕ ਟਿਕਾਣਾ ਸ਼ੁਰੂ ਕਰਨ ਤੋਂ ਪਹਿਲਾਂ ਖਰੀਦ ਆਰੰਭੀ ਗਈ ਸੀ ਤੇ ਜ਼ਮੀਨ ਦੀ ਖਰੀਦੋ ਫਰੋਖਤ ਦਾ ਕੰਮ ਅਜੇ ਨਿਬੜਿਆ ਨਹੀਂ ਹੈ। ਇਸ ਖੇਤਰ ਦੇ ਲੋਕਾਂ ਨੂੰ ਨਿਤ ਨਵਾਂ ਕੰਮ ਸ਼ੁਰੂ ਹੋਣ ਦੀਆਂ ਰਿਪੋਰਟਾਂ ਮਿਲਦੀਆਂ ਰਹਿੰਦੀਆਂ ਨੇ। ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।